ਹੁੰਦੀ ਆ। ਵੈਸੇ ਹੁੰਦੀ ਸਸਤੀ ਆ, ਕਈ ਲੋਕ ਨਹੀਂ ਕਰਦੇ ਵੀ ਯਾਰ ਇਹਦੇ ਨਾਲ ਕੁਝ ਨਹੀਂ ਹੁੰਦਾ, ਪਰ ਮੈਂ ਬਹੁਤ ਸਾਲ ਹੋ ਗਏ ਕਰਦਿਆਂ ਨੂੰ ਬਾਈ। ਜਦੋਂ ਕਹਿੰਦੇ ਐਸ ਕੰਡੀਸ਼ਨ ਤੇ ਕਣਕ ਆ ਜੇ ਨਾ, ਤੇ ਉਦੋਂ ਇੱਕ ਸਪਰੇਅ ਕਰਨੀ ਬਹੁਤ ਜ਼ਰੂਰੀ ਹੁੰਦੀ ਆ। ਆਹ ਦੇਖੋ, ਕਿਤੇ ਕਿਤੇ ਬੱਲੀ ਹੁਣ ਨਿਕਲਣੀ ਸਟਾਰਟ ਹੋਈ ਆ ਤੇ ਝੰਡਾ ਪੱਤਾ ਤਾਂ ਪ੍ਰੋਪਰ ਸਾਰੇ ਨਿਕਲ ਆਏ ਆ। ਤੇ ਅੱਜ ਇਹ ਕਣਕ ਹੋ ਗਈ ਆਪਣੀ 98 ਦਿਨ ਦੀ, ਤੇ 98 ਦਿਨ ਤੇ ਇੱਕ ਸਪਰੇਅ ਕਰਨੀ ਜ਼ਰੂਰੀ ਹੁੰਦੀ ਆ। ਵੈਸੇ ਕੁਝ ਲੋਕ ਕਹਿੰਦੇ ਆ ਵੀ ਨਹੀਂ ਜ਼ਰੂਰੀ, ਪਰ ਇਹ ਜ਼ਰੂਰੀ ਹੁੰਦੀ ਆ। ਤੇ ਅੱਜ ਤੁਹਾਨੂੰ ਉਹ ਸਪਰੇਅ ਨਾਲੇ ਤਾਂ ਆਪਾਂ ਹੁਣ ਕਰਨ ਲੱਗੇ ਆ, ਤੇ ਪਹਿਲਾਂ ਤੁਹਾਨੂੰ ਦੱਸਾਂ ਵੀ ਰੱਬ ਦੇ ਰੰਗ ਨਿਆਰੇ ਆ, ਹਨਾ। ਆਹ ਦੇਖੋ, ਅੱਜ ਧੁੰਦ ਪਈ ਆ ਤੇ ਹੁਣ ਥੋੜ੍ਹਾ ਜਿਹਾ ਸੂਰਜ ਦਰਸ਼ਨ ਦੇਣ ਲੱਗਾ। ਟਾਈਮ ਹੁਣ ਤਾਂ 10:30 ਹੋ ਗਏ ਆ ਤੇ ਬੰਦੇ ਆਪਣੇ ਆਉਂਦੇ ਆ ਤੇ ਆਪਾਂ ਸਪਰੇਅ ਕਰਨ ਲੱਗੇ ਆ ਤੇ ਹਵਾ ਚੱਲਦੀ ਪਈ ਆ ਤੇ ਮੌਸਮ ਠੰਡਾ ਹੋ ਗਿਆ। ਸਤਿ ਸ਼੍ਰੀ ਅਕਾਲ ਜੀ, ਹੋਰ ਸੁਣਾਓ ਜੀ, ਸਾਰੇ ਵਧੀਆ ਹੋ? ਤੇ ਅੱਜ ਹੋ ਗਈ ਹੈ ਸਪਰੇਅ ਦੀ ਤਿਆਰੀ। ਤੇ ਇਹਨੂੰ ਜਿਹੜੀ ਮੈਂ ਸਪਰੇਅ ਕਰਨ ਲੱਗਾ ਅੱਜ ਕਣਕ ਨੂੰ, ਉਹ ਕਰਨ ਲੱਗੇ ਆਪਾਂ ਆਹ ਵਾਲੀ 13-0-45 NPK। ਇਹ ਜ਼ਰੂਰੀ ਹੁੰਦੀ ਆ। ਵੈਸੇ ਹੁੰਦੀ ਸਸਤੀ ਆ, ਕਈ ਲੋਕ ਨਹੀਂ ਕਰਦੇ ਵੀ ਯਾਰ ਇਹਦੇ ਨਾਲ ਕੁਝ ਨਹੀਂ ਹੁੰਦਾ, ਪਰ ਮੈਂ ਬਹੁਤ ਸਾਲ ਹੋ ਗਏ ਕਰਦਿਆਂ ਨੂੰ ਬਾਈ, ਇਹਨਾਂ ਦਾ ਰਿਜ਼ਲਟ ਵਧੀਆ ਹੁੰਦਾ। ਐਤਕੀ ਆਪਾਂ ਥੋੜ੍ਹਾ ਜਿਹਾ ਇਹਦੀ ਚੇਂਜ ਕੀਤੀ। ਅੱਗੇ ਆਪਣੇ ਕੋਲੇ ਪੈਕਟ ਹੁੰਦੇ ਆ, ਜਿਹੜੀ ਕਿ ਸਿੱਧੀ ਹੀ ਤਿਆਰ ਹੁੰਦੀ, ਜਿਵੇਂ ਯੂਰੀਆ ਤੇ ਪੋਟਾਸ ਮਿਕਸ ਹੁੰਦੀ ਆ। ਤੇ ਇਸ ਵਾਰ ਆਪਾਂ ਆਹ ਲੀਟਰ ਦੀ ਵਰਤੋਂ ਕਰ ਰਹੇ ਆ। ਤੇ ਆਹ ਦੇਖੋ ਤੁਸੀਂ, 200 ਤੇ ਇਹ ਆਪਾਂ ਨੂੰ 60-65 ਰੁਪਏ ਕਿੱਲੇ ਦੀ ਪੈਣੀ ਆ ਇਹ। ਤੇ ਉਹ 200 ਦਾ ਪੈਕਟ ਪੈਂਦਾ, ਇਹ 60-65 ਰੁਪਏ ਥੋੜ੍ਹੀ ਜਿਹੀ ਮਹਿੰਗੀ ਪੈਂਦੀ ਆ। ਤੇ ਬਾਕੀ ਇਹ ਲਿਕੁਇਡ ਆ, ਤੇ ਇਹਦੇ 'ਚ ਇਹਦਾ ਥੋੜ੍ਹਾ ਰਿਜ਼ਲਟ ਕਹਿੰਦੇ ਜ਼ਿਆਦੇ ਆ, ਤੇ ਇਸ ਵਾਰ ਇਹ ਟਰਾਈ ਕਰ ਰਹੇ ਆ। ਵੈਸੇ ਮੈਂ ਹਰ ਸਾਲ ਹੀ 13-0-45 ਕਰਦਾ, ਝੋਨੇ ਤੇ ਵੀ ਤੇ ਕਣਕ ਤੇ ਵੀ। ਜਦੋਂ ਝੰਡਾ ਪੱਤਾ ਨਿਕਲ ਜੇ ਤਾਂ ਨਿਸਾਰਾ ਸ਼ੁਰੂ ਹੋ ਜੇ, ਉਦੋਂ ਜ਼ਰੂਰ ਆ। ਤੇ ਵੈਸੇ ਜਿਹੜੀ ਯੂਨੀਵਰਸਿਟੀ ਆ, ਉਹ ਤਾਂ ਕਹਿੰਦੀ ਹੈ ਦੋ ਸਪਰੇਆਂ ਚਾਹੀਦੀਆਂ। ਤੇ ਨਾਲ ਪਿਛਲੇ ਸਾਲ ਦੀ ਮੈਂ ਬੋਰਨ ਕਰ ਰਿਹਾ, ਅੱਗੇ ਕੱਲੀ 13-0-45 ਹੁੰਦੀ ਆ, ਤੇ ਹੁਣ ਨਾਲ ਆਪਾਂ ਇਹ ਵੀ ਪਾ ਰਹੇ ਆ ਨਾਲ। ਤੇ ਤੁਸੀਂ ਨਾ ਕਰਿਓ ਜ਼ਰੂਰ। ਤੇ ਮੈਂ ਤਾਂ ਵੈਸੇ ਹਰ ਸਾਲ ਕਰਦਾ, ਕੁਆਲਿਟੀ ਬਹੁਤ ਦਾਣੇ ਦੀ ਵਧੀਆ ਬਣਦੀ ਆ ਤੇ ਵਜ਼ਨ ਵੀ ਬਣਦਾ ਦਾਣੇ ਦਾ। ਤੇ ਹੈ ਤਾਂ ਚਲੋ ਸਸਤਾ ਹੀ ਆ, ਪਰ ਆਪਾਂ ਮਹਿੰਗੀਆਂ ਚੀਜ਼ਾਂ ਨੂੰ ਪੈਂਦੇ ਆ, ਹਨਾ। ਆਪਾਂ ਨਾ ਕੈਮੀਕਲ ਨੂੰ, ਜ਼ਹਿਰੀਲੀ ਚੀਜ਼ ਨੂੰ ਪੈਂਦੇ ਆ, ਤੇ ਆਹ ਤਾਕਤ ਹੀ ਹੁੰਦੀ ਆ, ਹਨਾ। ਤੇ ਇਹ ਜ਼ਰੂਰੀ ਆਪਾਂ ਨੂੰ ਇਸ ਚੀਜ਼ ਦੀ ਲੋੜ ਹੁੰਦੀ ਆ, ਕਿਉਂਕਿ ਜਦੋਂ ਦਾਣੇ ਦਾ ਸਾਈਜ਼ ਬਣਨਾ ਹੁੰਦਾ, ਫਿਰ ਕੁਆਲਿਟੀ ਵਧੀਆ ਬਣ ਜਾਂਦੀ ਆ ਤੇ ਝਾੜ 'ਚ ਵੀ ਫਰਕ ਪੈਂਦਾ। ਤੇ ਕਰ ਲਿਆ ਕਰੋ। ਕਈ ਲੋਕ ਕਹਿੰਦੇ ਯਾਰ ਇਹਨਾਂ ਦਾ ਨਹੀਂ ਫਾਇਦਾ, ਪਰ ਜਿਹੜੀ ਸਪਰੇਅ ਆਪਦਾ ਹੱਕ ਨਹੀਂ ਰੱਖਦੀ। ਤੇ ਹੁਣ ਬੰਦੇ ਆਪਣੇ ਆਉਣ ਵਾਲੇ ਆ, ਤੇ ਜਿੱਥੇ ਤਾਂ ਆਪਣੇ ਕੋਈ ਦਰਖਤ ਦਰੁਖਤ ਆ, ਉੱਥੇ ਤਾਂ ਨਿਸਾਰਾ ਹੋ ਗਿਆ, ਕਿਉਂਕਿ ਮੈਂ ਪਾਣੀ ਲਾਤਾ ਸੀ, ਹੋ ਮੈਂ ਥੋੜ੍ਹੇ ਜਿਹੇ ਦਿਨ ਲੇਟ ਹੀ ਗਿਆ। ਤੇ ਬਾਕੀ ਆ ਵੀ ਨਿਸਾਰਾ ਕਣਕ ਦਾ ਹੈਗਾ ਸ਼ੁਰੂ, ਤੇ ਬਾਕੀ ਆਉਂਦੇ ਆ ਬੰਦੇ ਤਾਂ ਫਿਰ ਆਪਾਂ ਕਰਦੇ ਆ ਸਪਰੇਅ ਸ਼ੁਰੂ। ਦਵਾਈ ਦਿੱਤੀ ਘੋਲ, ਬੰਦੇ ਵੀ ਆ ਗਏ ਆਪਣੇ। ਕਿਵੇਂ ਸੈੱਟ? ਚੱਕ ਦਿਓ ਕੰਮ ਕੇਰਾਂ। ਕੰਮ ਚੱਲ ਪਿਆ ਜੀ।
ਥੋੜ੍ਹਾ جیہا ہن ایہناں نوں میں کہیا سہج نہ کریو، کیونکہ ہن ڈنڈیاں پیندیاں۔ تھوڑا جیہا کنک ہیگی بھاری۔ اج میں چاہ لے کے نہیں آیا تے میں کہیا ہن نا چاہ لیا کے پیا دئیے وچاریاں نوں۔ اوہ جانے تن آ، کم کھچی آؤندے آ۔ تے باقی ہن موسم ہو گیا صاف۔ چاہ بنی پئی اے، استاد کہندا لے جاؤ۔ وی پوری تکھی اے تے ایں جی کردا وی کوٹ نا ہن بس لاہ دئیے۔ گرمی۔ چک دو، چک دو۔ ایتھے لاؤنی آ میں بھنڈی، ایہہ وی تھاں وتر آیا پیا، ہن بنائیے۔ ایدھر تاں سارے ای ایتکی ہتھ نہیں لگا، بس ایتکی ویاہ ای ویکھے آ کلے، ویاہ ای رہ گئے پلے، کم آپدا سارا پچھے ای رہ گیا ایتکی۔ ایدھر گاجراں دا ہو گئیاں، پر گاجراں چ پالک بڑی ہو گئی ایہہ تھاں۔ ٹماٹر ویکھو، بائیاں نوں دے دینے کچھ۔ سپرے دا کم نبڑ گیا اپنا۔ کم ہو گیا ڈن تے ہن آپاں چلدے آں۔ ساگ کجھ توڑ لیا، کجھ راہ چ توڑدے آں۔ چلیے، دوپہرا لگا پیا۔ استاد ساڈے نوں میں لیاتا ساگ، استاد کہندا ساگ لیا دیو، تے میں تاں کہیا سی کل نوں بنا لئیں۔ تے ایہنے بئی صاف صفائی کر وی دتی آ۔ ایہہ کہندی میں دھرنا ای آ۔ اج دھپ وی کافی آ۔ لے وی دھو سوارتا ہے، کم کرڑے ای آ تیرے وی۔
میں کہیا سجرا سجرا بنا ای لئیے۔
ہاں، ہن تاں دھپے بہن نوں جی نہیں کردا۔ جو ٹھنڈ جیہی سی اودوں ای چلھے موہرے ہے نا، ایتھے بہن نوں جی کردا سی۔ اج تاں میں تاں کوٹ چ ہاں، ہن تاں سانبھن والا ٹائم آیا پیا ہے نا کوٹ کاٹ۔ چل آ فیر چرا دیاں تیرے نال، کرا دئیے ہیلپ۔ سندا نہیں توں، بھج پینا، دیدیاں دا ہجے ٹائم نہیں ہویا۔ رانندر، پچھے مڑ۔ ایہہ ساڈا رانندر بہت بھیڑا بندہ اے۔ ایدھر آ، ایدھر میری گل سن، انگل پھڑ۔ رانندر، ایدھر آ، ایدھر گل کریے۔ آ وے فون آیا آپاں نوں، ایدھر ویکھیں، ایدھر ویکھیں، فون آیا آپاں نوں کہ بائے۔ ایدھر، ایدھر آ میرے ول آ، کہ بائے۔ توں میری گل سن، ایدھر انگلی پھڑ لا۔ چل آ واپس چلیے پت، ٹائم نہیں ہویا ہالے۔ جے پت ٹائم نہیں ہویا، نہیں ہویا۔
ਅੱਛਾ। ਲਓ ਬਈ, ਸ਼ਾਮ ਹੋ ਗਈ ਆ, ਰੈਸਟ ਰੁਸਟ ਵੀ ਕਰ ਲਈ ਆ ਤੇ ਇੱਧਰ ਉਸਤਾਦ ਸਾਡਾ ਸਾਗ ਹੀ ਬਣਾਈ ਬੈਠਾ। ਚਾਬੀ ਕਿੱਥੇ ਮੋਟਰਸਾਈਕਲ ਦੀ? ਇੱਥੇ ਅੰਦਰ, ਇੱਥੇ ਤਾਂ ਹੈ ਨਹੀਂ ਬਾਹਰ।
ਮੈਂ ਤਾਂ ਨਹੀਂ ਵੇਖੀ ਜੀ। ਕਿੱਥੇ ਰੱਖੀ ਤੁਸੀਂ?
ਮੈਨੂੰ ਤਾਂ ਚੇਤਾ ਨਹੀਂ ਆ, ਲੋਅਰ ਚ ਸੀਗੀ।
ਮੱਖਣੀ ਲਿਆਇਓ ਬੱਚਿਆਂ ਲਈ।
ਹਾਂ, ਉੱਧਰ ਹੀ ਚੱਲਿਆ ਸੀ ਮੈਂ।
ਫਿਰ ਉਦੋਂ
ਬਟਰ ਮੁੱਕ ਗਿਆ, ਅਮੂਲ ਬਟਰ।
ਉਹ ਮੱਖਣੀ ਤੋਂ ਬਿਨਾਂ ਨਹੀਂ।
ਚਾਬੀ। ਕਾਟ ਦਿਆ ਯਾਰ, ਕਾਟ ਦਿਆ ਜਾਏਗਾ। ਸਾਡੇ ਕੋਲੇ ਗੁਰੂ ਘਰ ਪਿਆ ਸੀ ਭੁਜੀਆ ਬਦਾਨਾ, ਮਟਰੀ ਥੋੜ੍ਹੀ ਜਿਹੀ ਵੱਧ ਜਾਂਦੀ ਹੈ ਨਾ ਰੋਜ਼, ਤੇ ਅਸੀਂ ਕਿਹਾ ਚਲੋ ਭੱਠੇ ਤੇ ਬੱਚਿਆਂ ਨੂੰ ਵੰਡ ਆਈਏ, ਤੇ ਸਾਡਾ ਸਿੰਘ ਉੱਧਰ ਵੰਡੀ ਜਾਂਦਾ, ਕਿਉਂਕਿ ਉਹ ਫਿਰ ਖਰਾਬ ਹੋ ਜਾਂਦਾ। ਤੇ ਇਹ ਅੱਜ ਲੈ ਕੇ ਆਇਆ ਕਿਰਪਾਨ ਨਵੀਂ। ਇਹ ਕਹਿੰਦਾ ਮੈਨੂੰ ਖੁਸ਼ੀ ਹੈ। ਮੈਂ ਕਿਹਾ ਚੱਲ ਫਿਰ ਆਪਾਂ ਸਮਾਨ ਵੰਡ ਆਉਂਦੇ ਆਂ। ਉਹ ਵੰਡੀ ਜਾਂਦਾ, ਦੇ ਦੇ ਦੇ। ਉਹ ਵੰਡੀ ਜਾਂਦਾ ਸਾਡਾ ਖਾਲਸਾ। ਵੰਡ ਦੇ, ਵੰਡ ਦੇ, ਦੇ ਦੇ ਜਵਾਕਾਂ ਨੂੰ। ਦੇ ਦੇ ਦੇ। ਅੱਛਾ, ਅੱਜ ਚਾਅ ਹੈ ਨਾ ਬਾਈ, ਲੈ ਕੇ ਆਇਆ ਕਿਰਪਾਨ। ਮੋਗਿਓਂ ਮੰਗਾਈ ਆ? ਹੂੰ। ਚਲੋ ਜੀ, ਅਸੀਂ ਸਾਰਾ ਇੱਥੇ ਵੰਡਤਾ। ਸੇਵਾ ਸੰਪੂਰਨ। ਚੱਲ ਗਏ ਫਿਰ?
ਚਲੋ।
ਬਾਈ ਮੁੰਡਾ ਬਹੁਤ ਸਿਆਣਾ ਇਹ, ਘੈਂਟ ਆ ਕੰਮ ਦਾ। ਸਵਾਦ ਆ ਪੁੱਤ ਸਾਗ?
ਅਸਲੀ ਸਵਾਦ ਤਾਂ।
ਮੱਖਣ ਨਾਲ ਹਨਾ। ਹਾਂ ਵੀ ਦੇ ਲਾ। ਸੁਪਰ। ਵਿਚਾਰੀ ਸਵੇਰ ਦੀ ਲੱਗੀ ਆ। ਅਸੀਂ ਵੇਖਦੇ ਪਏ ਰੀਲਾਂ ਜਿਹੜੀਆਂ ਕੱਲ੍ਹ ਅਪਲੋਡ ਕੀਤੀਆਂ ਸੀ YouTube ਤੇ। ਤੇ ਜਿੰਨੇ ਹਾਲੇ ਤੱਕ ਆਪਣਾ YouTube ਦਾ ਚੈਨਲ ਨਹੀਂ ਸਬਸਕ੍ਰਾਈਬ ਕੀਤਾ, ਕਰ ਲਿਓ, Majhe wale Bhau। ਲਿਆ ਵੀ ਉਸਤਾਦ, ਆਪਾਂ ਵੀ ਖਾਈਏ। ਸਾਡਾ ਜਾਊਗਾ ਅਮੂਲ ਬਟਰ। ਉਹ ਦੇਸੀ ਘਿਓ ਜੋ ਸਵਾਦ ਲੱਗਦਾ। ਉਹ ਤੇਰੀ।
ਲੈ ਮੈਂ ਕੱਢਦਾ।
ਕੱਢ ਦੋ।
ਇਹ ਨਾ, ਇਹ ਉਹ ਕੱਢਣਾ ਹੀ ਔਖਾ। ਹਰੀ ਮਿਰਚ ਲੈਣੀ ਨਾਲ?
ਲੈ ਲੈ। ਨਾਲ ਹਰੀ ਮਿਰਚ ਤੇ ਨਾਲ ਚੱਲ ਰਿਹਾ ਸਾਡਾ ਵਲੌਗ। ਅੱਜ ਸ਼ਾਮ ਦੀ ਰੋਟੀ ਦੋਵਾਂ ਤਿੰਨਾਂ ਦਿਨਾਂ ਬਾਅਦ ਖਾਣ ਲੱਗੇ ਘਰੇ, ਹਨਾ? ਵਾਓ, ਲਓ ਬਈ, ਖਾਣ ਲੱਗੇ ਆ ਸਾਗ। ਤੇ ਹੁਣ ਸਾਗ ਸੂਗ ਖਾ ਕੇ ਰੋਟੀ ਰੂਟੀ ਖਾਂਦੇ ਆ ਤੇ ਦੱਸਦੇ ਆ ਟੇਸਟ।
ਸੁਪਰ, ਪੂਰਾ ਸਵਾਦ ਹੈ, ਇੱਕ ਨੰਬਰ ਪੂਰਾ ਸਵਾਦ ਆ ਬਾਈ। ਨਾਲ ਖਾਂਦੇ ਆ ਹਰੀ ਮਿਰਚ ਤੇ ਕਿਆ ਗੱਲਬਾਤ ਆ। ਤੇ ਹੁਣ ਲਈਏ ਰੋਟੀ ਦਾ ਨਜ਼ਾਰਾ ਤੇ ਮਿਲਦੇ ਆ ਫਿਰ ਤੁਹਾਨੂੰ ਅਗਲੇ ਵਲੌਗ 'ਚ। ਜਿਉਂਦੇ ਵਸਦੇ ਰਹੋ, ਰੱਬ ਸਾਨੂੰ ਸਾਰਿਆਂ ਨੂੰ ਤਰੱਕੀ ਬਖਸ਼ੇ। ਠੀਕ ਹੋ ਜੀ?
ਹਾਂਜੀ।
Okay, bye bye.